ਹਾਲੇਲੂਇਆ। ਪਾਪਾ ਜੀ, ਸਿਸਟਰ ਦਾ ਨਾਮ ਲਖਵਿੰਦਰ ਕੌਰ ਹੈ। ਇਹ ਮਜੀਠਾ ਰੋਡ, ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਹਨ। ਇਹਨਾਂ ਦੇ ਜੀਵਨ ਦੀ ਗਵਾਹੀ ਇਹ ਹੈ ਕਿ ਇਹ ਸਿਸਟਰ ਨੂੰ ਪੈਂਤੀ ਸਾਲ ਤੋਂ ਨਸ਼ੇ ਦੀ ਲਤ ਲੱਗੀ ਹੋਈ ਸੀ। ਇਹ ਸਿਸਟਰ ਲਗਾਤਾਰ ਲੁਕ ਲੁਕ ਕੇ ਤੰਬਾਕੂ, ਬੀੜੀ ਅਤੇ ਗੁਟਕੇ ਦਾ ਨਸ਼ਾ ਕਰਦੇ ਸੀ। ਇਸ ਪ੍ਰੋਬਲਮ ਤੋਂ ਇਹ ਸਿਸਟਰ ਬਹੁਤ ਪਰੇਸ਼ਾਨ ਸੀ ਅਤੇ ਸ਼ਰਮਿੰਦਗੀ ਮਹਿਸੂਸ ਕਰਦੇ ਸੀ। ਇਸ ਸਿਸਟਰ ਦੇ ਬੱਚਿਆਂ ਨੂੰ ਵੀ ਨਹੀਂ ਪਤਾ ਸੀ ਕਿ ਇਹ ਨਸ਼ਾ ਕਰਦੇ ਹਨ। ਇਹ ਸਿਸਟਰ ਨਸ਼ਿਆਂ ਨੂੰ ਛੱਡਣਾ ਚਾਹੁੰਦੇ ਸੀ, ਪਰ ਛੱਡ ਨਹੀਂ ਪਾਉਂਦੇ ਸੀ। ਫਿਰ ਇਹ ਸਿਸਟਰ ਇਸ ਚਰਚ ਨਾਲ ਜੁੜੇ ਅਤੇ ਲਗਾਤਾਰ ਚਰਚ ਆਉਣਾ ਸ਼ੁਰੂ ਕੀਤਾ। ਫਿਰ ਚੌਵੀ ਦਸੰਬਰ ਦੋ ਹਜ਼ਾਰ ਤੇਈ ਨੂੰ ਪਾਪਾ ਜੀ ਨੇ ਸਾਰੀ ਚਰਚ ਨੂੰ ਬਾਰਾਂ ਤੋਂ ਚਾਰ ਵਜੇ ਤੱਕ ਨਾਈਟ ਪ੍ਰੇ ਕਰਨ ਲਈ ਕਿਹਾ ਤੇ ਇਸ ਸਿਸਟਰ ਨੇ ਵੀ ਆਪਣੇ ਨਸ਼ੇ ਛੱਡਣ ਲਈ ਪ੍ਰੇ ਕੀਤੀ। ਅਗਲੇ ਦਿਨ ਪੱਚੀ ਦਸੰਬਰ ਦੋ ਹਜ਼ਾਰ ਤੇਈ ਨੂੰ ਜਦੋਂ ਇਹ ਸਿਸਟਰ ਚਰਚ ਆਏ ਤਾਂ ਪਾਪਾ ਜੀ ਵਰਡਸ ਦੇ ਰਹੇ ਸੀ, ਤੁਹਾਡੇ ਨਸ਼ੇ ਛੁੱਟਣ ਜਾ ਰਹੇ ਹਨ। ਇਸ ਸਿਸਟਰ ਨੇ ਇਹਨਾਂ ਵਰਡਸ ਨੂੰ ਰਿਸੀਵ ਕੀਤਾ ਤਾਂ ਇਸ ਸਿਸਟਰ ਦੇ ਉਸ ਦਿਨ ਤੋਂ ਹੀ ਨਸ਼ੇ ਛੁੱਟ ਗਏ। ਇਹਨਾਂ ਨੂੰ ਹੁਣ ਪੰਜ ਮਹੀਨੇ ਹੋ ਗਏ ਹਨ, ਇਹ ਨਸ਼ਿਆਂ ਤੋਂ ਬਿਲਕੁਲ ਫ੍ਰੀ ਹਨ। ਇਸ ਗਵਾਹੀ ਲਈ ਸਿਸਟਰ ਪਰਮੇਸ਼ਰ ਜੀ ਦਾ ਤੇ ਪਰਮੇਸ਼ਰ ਦੇ ਦਾਸ ਜੀ ਦਾ ਬਹੁਤ ਧੰਨਵਾਦ ਕਰਦੇ ਹਨ। ਹਾਲੇਲੂਇਆ।
ਪੈਂਤੀ ਸਾਲ ਤੋਂ ਨਸ਼ੇ ਕਰਦੇ ਸੀ, ਤੰਬਾਕੂ, ਬੀੜੀ ਅਤੇ ਗੁਟਕੇ ਦਾ ਨਸ਼ਾ ਕਰਦੇ ਸੀ।
ਪਹਿਲਾਂ ਬੀੜੀ ਸੀ।
ਓਕੇ, ਬਾਅਦ ਚੋਂ ਇਹ ਨਸ਼ੇ ਵੱਧਦੇ ਜਾ ਰਹੇ ਸੀ ਤੁਹਾਡੇ ਔਰ ਪੈਂਤੀ ਸਾਲ ਤੋਂ ਲਗਾਤਾਰ ਤੁਸੀਂ ਛਿਪ ਕੇ ਛਿਪ ਕੇ ਨਸ਼ੇ ਕਰਦੇ ਸੀ।
ਫਿਰ ਹਾਂਜੀ। ਤੰਬਾਕੂ ਤੇ ਗੁਟਕਾ ਤੇ ਇਹ ਚੀਜ਼ ਮੈਂ ਖਾਂਦੀ ਰਹੀ ਫਿਰ।
ਹਾਂ ਓਕੇ, ਫਿਰ ਜਦੋਂ ਬਾਰਾਂ ਤੋਂ ਚੌਵੀ ਦਸੰਬਰ ਬਾਰਾਂ ਤੋਂ ਚਾਰ ਵਜੇ ਤੱਕ ਨਾਈਟ ਪ੍ਰੇ ਕਰਨ ਲਈ ਕਿਹਾ ਤੇ ਸਿਸਟਰ ਨੇ ਵੀ ਅਬ ਤੁਸੀਂ ਪ੍ਰਾਰਥਨਾ ਕੀਤੀ ਉਸ ਦਿਨ, ਤੁਸੀਂ ਬਾਰਾਂ ਤੋਂ ਚਾਰ ਵਜੇ ਤੱਕ ਪ੍ਰੇਅਰ ਕਰਦੇ ਰਹੇ ਔਰ ਪੱਚੀ ਦਸੰਬਰ ਨੂੰ ਜਦੋਂ ਪ੍ਰੋਫੈਟੀਕਲ ਵਰਡ ਦੇ ਮਾਈਟੀ ਪ੍ਰੇਅਰ ਦਿੱਤੇ ਵਰਡ ਦਿੱਤੇ ਜਾ ਰਹੇ ਸੀ, ਜਦੋਂ ਪ੍ਰੋਫੈਟਿਕਲੀ ਬੋਲਿਆ ਜਾ ਰਿਹਾ ਸੀ ਕਿ ਤੁਹਾਡੇ ਨਸ਼ੇ ਜਿਹੜੇ ਛੁੱਟਣ ਜਾ ਰਹੇ, ਤੁਸੀਂ ਉਹਨਾਂ ਵਰਡਾਂ ਨੂੰ ਰਿਸੀਵ ਕੀਤਾ।
ਹਾਂਜੀ।
ਉਸ ਤੋਂ ਬਾਅਦ ਤੁਸੀਂ ਬਿਲਕੁਲ ਫ੍ਰੀ ਹੋ।
ਬਿਲਕੁਲ ਵੀ ਨਹੀਂ।
ਕੋਈ ਕੋਈ ਨਸ਼ਾ ਨਹੀਂ, ਕੁਝ ਉਦਾਂ ਦਾ ਨਹੀਂ।
ਨਾ। ਨਾ।
ਅੱਜ ਤੁਹਾਨੂੰ ਪੰਜ ਮਹੀਨੇ ਹੋ ਗਏ ਆ।
ਹਾਂਜੀ, ਇੰਨਾ ਚਿਰ ਮਲ ਕੇ ਵੀ ਰੱਖਿਆ ਸੀ ਮੈਂ ਖਾਣ ਨੂੰ।
ਹਾਂ।
ਦਿਲ ਨੀ ਕੀਤਾ।
ਆਹ ਇਹ ਹੋਈ ਨਾ ਬਾਤ।
ਬਦਲੀ ਰੂਹ ਦੇ ਗਜਰੇ ਨੇ।